ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਦੇਖੋ ਸੂਰਜ ਕਿੰਨਾ ਵਧੀਆ ਨਿਕਲਿਆ। ਸਾਢੇ ਕੁ ਸੱਤ ਵਜੇ ਦਾ ਟਾਈਮ ਆ, ਅੱਜ ਸਾਢੇ ਸੱਤ ਵਜੇ ਸੂਰਜ ਆ ਗਿਆ। ਬਹੁਤ ਵਧੀਆ ਲਾਲੀ ਨਿਕਲੀ ਹੋਈ ਹੈ ਤੇ ਆਪਣੇ ਕੰਮ ਕਾਰ ਸ਼ੁਰੂ ਕਰਨੇ ਨੇ ਹਲੇ। ਮੈਂ ਕਿਹਾ ਵੀ ਪਹਿਲਾਂ ਬਲੌਗ ਦੀ ਸਟਾਰਟਿੰਗ ਕਰ ਲਈਏ। ਤੇ ਸਾਡੇ ਨਾ ਦੋ ਪਲੱਗ ਟੁੱਟੇ ਹੋਏ ਸੀਗੇ ਨੇ, ਦੋ ਪਲੱਗ ਟੁੱਟੇ ਹੋਏ ਕਰਕੇ ਨਾ ਸਹਿਜ ਮਸ਼ੀਨ ਚਲਾਉਣੀ ਸੀ ਮੈਂ ਕੱਪੜਿਆਂ ਵਾਲੀ। ਮੈਂ ਕਿਹਾ ਸਾਜਰੇ ਧੋ ਕੇ ਪਾ ਦਾਂ ਕੱਪੜੇ, ਤੇ ਉਹ ਸਹਿਜਪ੍ਰੀਤ ਨੂੰ ਲਾਇਆ ਪਲੱਗ ਬਦਲਣ। ਹੁਣ ਇਹਨੂੰ ਕੰਮ ਸਿਖਾ ਦੇਣਾ ਆਪਾਂ ਨੇ ਬਿਜਲੀ ਦਾ ਕੰਮ। ਤੇ ਸਹਿਜਪ੍ਰੀਤ ਲੱਗਿਆ ਹੋਇਆ ਪਲੱਗ ਕਸਣ, ਪਲੱਗ ਕੱਸ ਰਿਹਾ ਉਹ, ਤੇ ਇਹਨੂੰ ਸਿਖਾ ਦੇਣਾ ਆਪਾਂ ਨੇ ਸਾਰਾ ਕੁਝ ਲੋਟ ਕਰਨਾ। ਫਿਰ ਮੈਂ ਇਹਨੂੰ ਦੱਸਤਾ, ਮੈਂ ਕਿਹਾ ਇੱਦਾਂ ਇੱਦਾਂ ਕਰ ਲੈ ਬਈ ਵੀ ਪਲੱਗ ਕੱਸ ਦੇ, ਇੱਕ ਥੱਲੜੇ ਕੱਸਣਾ, ਇੱਕ ਥੱਲੇ ਕੱਸਣਾ, ਇੱਕ ਇੱਥੇ। ਅਸੀਂ ਸੁੱਚਾਂ ਵਗੈਰਾ ਸਾਰੀਆਂ ਕੱਟਤੀਆਂ ਇਨਵਰਟਰ ਦੇ ਵਿੱਚ ਮੇਨ ਸੁੱਚ, ਹੁਣ ਲੱਗੇ ਹੋਏ ਆ ਲੋਟ ਕਰਨ। ਤੇ ਇੱਕ ਸਮਰਸੀਬਲ ਦੀ ਤਾਰ ਕੱਸੀ ਆਪਾਂ ਨੇ, ਉਹ ਵੀ ਸਾਰੀ ਆਪਣੀ ਸਵੀਟੀ ਨੇ ਹੈ ਨਾ ਟੁੱਕਤੀ ਸੀਗੀ, ਰਾਤੀ ਨਵੀਂ ਲਿਆ ਕੇ ਪਾਈ ਆ, ਫਿਰ ਮੋਟਰ ਚਲਾਈ ਆ। ਤੇ ਹੁਣ ਇਹ ਪਲੱਗ ਕੱਸਣੇ ਆ। ਇਹਦਾ ਜਸਕਰਨ ਫਿਰਦਾ, ਹੈਲੋ ਕਹੋ, ਹੈਲੋ ਕਹੋ। ਸਿੰਗਰ ਬਣ ਗਿਆ ਫਿਰ, ਹੂੰ ਗਾਉਣ ਲੱਗ ਗਿਆ, ਗਾਉਣ ਲੱਗ ਗਿਆ। ਗਾਣੇ ਗਾਉਂਦਾ ਹੁੰਦਾ ਇਹ, ਗਾਣੇ ਗਾਉਂਦਾ ਫਿਰਦਾ ਹੁੰਦਾ। ਚਲੋ ਜੀ, ਮੈਂ ਕਰਾ ਦਿਆਂ ਇਹਦੇ ਨਾਲ ਕੰਮ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਇੱਥੇ ਪਲੱਗ ਪਲੁੱਗ ਕਸਣ ਤੋਂ ਬਾਅਦ ਤਾਰਾਂ ਅਤੇ ਫਿਰ ਆਪਾਂ ਲੱਗ ਗਏ ਸੀਗੇ ਕੱਪੜੇ ਧੋਣ, ਕਿਉਂਕਿ ਜੀ ਮੈਂ ਮਸ਼ੀਨ ਲਾਉਣੀ ਸੀਗੀ, ਤਾਂ ਹੀ ਫਿਰ ਸਾਜਰੇ ਮੈਂ ਸਹਿਜਪ੍ਰੀਤ ਤੋਂ ਪਲੱਗ ਕਸਵਾ ਲਿਆ ਸੀਗਾ। ਅਤੇ ਫਿਰ ਮੈਂ ਕੱਪੜੇ ਧੋ ਧੋਂਦੀ ਸੀਗੀ ਅਤੇ ਉਸ ਤੋਂ ਬਾਅਦ ਫਿਰ ਵਿਚਾਲੇ ਮਸ਼ੀਨ ਬੰਦ ਕਰਤੀ ਸੀਗੀ। ਫਿਰ ਦੁਪਹਿਰ ਤੋਂ ਬਾਅਦ ਲਾਈ ਸੀਗੀ, ਜਦੋਂ ਜਸਕਰਨ ਹੋਣੀ ਆ ਗਏ ਸੀਗੇ, ਉਦੋਂ ਫਿਰ ਇਹਨਾਂ ਨੇ ਕੱਪੜੇ ਹੋਰ ਆ ਕੇ ਖੋਲ੍ਹਤੇ ਅਤੇ ਫਿਰ ਉਹ ਧੋਣੇ ਸੀਗੇ। ਉਦੋਂ ਮੈਂ ਮਸ਼ੀਨ ਲਾਈ ਹੋਈ ਸੀਗੀ। ਫਿਰ ਕੱਪੜੇ ਮੈਂ ਕਿਹਾ ਵੀ ਮੇਰੇ ਥੋੜ੍ਹੇ ਜਿਹੇ ਰਹਿ ਗਏ ਸੀਗੇ, ਚਲੋ ਫਿਰ ਮੈਂ ਕਿਹਾ ਹੁਣ ਝੱਲ ਕੇ ਪਾ ਦਈਏ, ਅਤੇ ਇੱਕ ਇੱਕ ਸੂਟ ਹੋ ਗਿਆ ਸੀਗਾ ਹੋਰ। ਅਤੇ ਇੱਥੇ ਨਾ ਜਸ ਜਸਕਰਨ ਸਕੂਲੋਂ ਆ ਗਿਆ ਸੀਗਾ, ਇਹ ਇੱਕ ਪਤਾ ਨਹੀਂ ਡੇਢ ਵਜੇ ਸਕੂਲੋਂ ਆ ਜਾਂਦਾ ਹੁੰਦਾ, ਉਦੋਂ ਆ ਗਿਆ ਸੀਗਾ। ਫਿਰ ਇਹ ਗੱਲਾਂ ਕਰ ਰਿਹਾ ਸੀਗਾ ਮੇਰੇ ਨਾਲ। ਇਹ ਨਾ ਅੱਜ ਆਪਣੇ ਪਾਪੇ ਤੋਂ ਆਹ ਬਣਾ ਕੇ ਗਿਆ ਸੀਗਾ ਦਮਾਲਾ, ਕਹਿੰਦਾ ਮੈਂ ਬੰਨ੍ਹ ਕੇ ਜਾਣਾ। ਅਤੇ ਫਿਰ ਮੈਂ ਨਾ ਇਹਨੂੰ ਕਿਹਾ ਸੀ, ਮੈਂ ਕਿਹਾ ਜੇ ਸਕੂਲ 'ਚ ਖੁੱਲ੍ਹ ਗਿਆ ਵੀ ਤੂੰ ਟੋਪੀ ਲੈ ਜਾ ਨਾਲ, ਅਤੇ ਟੋਪੀ ਮੈਂ ਇਹਦੇ ਨਾਲ ਭੇਜਤੀ ਸੀਗੀ, ਪਰ ਖੁੱਲ੍ਹਿਆ ਨਹੀਂ ਸੀਗਾ, ਇੱਦਾਂ ਹੀ ਰਿਹਾ। ਫਿਰ ਇਹ ਦੱਸਦਾ ਸੀ, ਕਹਿੰਦਾ ਮੰਮੀ ਬਿਲਕੁਲ ਨਹੀਂ ਖੁੱਲ੍ਹਿਆ ਹੈਗਾ, ਵੀ ਠੀਕ ਰਿਹਾ। ਅਤੇ ਵੀ ਪਰ ਸਰ ਨੇ ਕਹਿ ਤਾ ਵੀ ਗਰੀਨ ਰੰਗ ਦਾ ਬੰਨ੍ਹ ਕੇ ਆਓ, ਕਿਉਂਕਿ ਜੀ ਇਹਨਾਂ ਨੂੰ ਗਰੀਨ ਰੰਗ ਦੀਆਂ ਕੋਟੀਆਂ ਲੱਗੀਆਂ ਹੋਈਆਂ ਨੇ ਉੱਥੇ, ਅਤੇ ਫਿਰ ਪਟਕੇ ਵੀ ਗਰੀਨ ਹੀ ਨੇ। ਅਤੇ ਕਹਿੰਦਾ ਵੀ ਸਰ ਨੇ ਕਿਹਾ ਵੀ ਗਰੀਨ ਬੰਨ੍ਹ ਕੇ ਆਈ। ਮੈਂ ਕਿਹਾ ਇੱਕ ਦਿਨ ਤਾਂ ਹਾਲੇ ਬੰਨ੍ਹ ਕੇ ਗਿਆ, ਵੀ ਤੈਂ ਕਿਹੜਾ ਰੋਜ਼ ਰੋਜ਼ ਬੰਨ੍ਹ ਕੇ ਜਾਣਾ ਇਹ, ਵੀ ਸਰ ਨੇ ਕਹਿ ਵੀ ਦਿੱਤਾ। ਕਹਿੰਦਾ ਹਾਂ, ਕਹਿੰਦਾ ਸਰ ਕਹਿੰਦੇ ਨੇ ਵੀ ਉਹੀ ਮੰਗਵਾ ਲਈ। ਫਿਰ ਇਹ ਮੈਨੂੰ ਕਹਿ ਰਿਹਾ ਸੀਗਾ ਹੁਣ, ਕਹਿੰਦਾ ਮੰਮੀ ਮੈਨੂੰ ਗਰੀਨ ਰੰਗ ਦਾ ਲਿਆ ਕੇ ਦਿਓ। ਅਤੇ ਫਿਰ ਜਾਨੂੰ ਇਹ ਇਹਨੂੰ ਐ ਸੀਗਾ ਵੀ ਸਹਿਜਪ੍ਰੀਤ ਮਾਛੀਵਾੜਾ ਸਾਹਿਬ ਗਿਆ ਹੋਇਆ, ਵੀ ਉਹਨੂੰ ਕਹਿ ਦੇ ਫੋਨ ਕਰਕੇ, ਪਰ ਸਹਿਜਪ੍ਰੀਤ ਜਾਨੂੰ ਬਾ ਮੁੜ ਆਇਆ ਸੀਗਾ, ਉਹ ਬੱਸ ਦੇ ਵਿੱਚ ਬਹਿ ਗਿਆ ਸੀਗਾ ਦਵਾਈ ਲੈ ਕੇ ਆਪਦੀ। ਅਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਾ, ਵੀ ਜਦੋਂ ਮੇਰਾ ਟਾਈਮ ਲੱਗਿਆ ਵੀ ਫਿਰ ਤੈਨੂੰ ਲਿਆ ਕੇ ਦੇ ਦੂੰਗੀ, ਵੀ ਹਾਲੇ ਤੂੰ ਇੱਦਾਂ ਹੀ ਬੰਨ੍ਹ ਲਾ। ਅਤੇ ਚਲੋ ਜੀ, ਇੱਥੇ ਆਪਾਂ ਨੇ ਕੱਪੜੇ ਪਾਤੇ ਮਸ਼ੀਨ ਦੇ ਵਿੱਚ, ਹੁਣ ਸੁਕਾ ਲਾਂਗੇ। ਬਾਕੀ ਜੀ ਨਾ ਤਾਂ ਮੇਰੇ ਤੋਂ ਕੱਲ੍ਹ ਬਲੋਗ ਪਾਇਆ ਹੋਇਆ ਅਤੇ ਆਹ ਬਲੋਗ ਵੀ ਅੱਜ ਲੇਟ ਹੀ ਆਊਗਾ ਤੁਹਾਡੇ ਕੋਲ, ਇਹਦੇ ਲਈ ਸੌਰੀ। ਅਤੇ ਦੇਖਾਂਗੇ ਅੱਗੇ ਕੰਟੀਨਿਊ ਮਿਲੀ ਜਾਵਾਂਗੇ ਤੁਹਾਨੂੰ।
ਕਿੰਨੀ ਕੁ ਰਹਿ ਗਈ?
ਹਾਲੇ ਤਾਂ ਹੋਰ ਸੁੱਕਣੀਆਂ ਨੇ।
ਮੈਂ ਦਬਕੇ ਚੋਈ ਜਾਵਾਂਗੇ ਹਨਾ, ਦਬਕੇ ਚੋਈ ਜਾਵਾਂਗੇ।
ਹੈਂ? ਹਾਂ ਹਾਂ। ਲਓ ਜੀ, ਆਪਾਂ ਲੱਗੇ ਤੇ ਸਬਜ਼ੀ ਛਿੱਲਣ। ਸਬਜ਼ੀ ਲੈ ਕੇ ਆਇਆ ਸਹਿਜਪ੍ਰੀਤ, ਮਾਛੀਵਾੜਾ ਸਾਹਿਬ ਗਿਆ ਸੀਗਾ ਉਹਦੀ ਦਵਾਈ ਲੈਣ। ਹੁਣ ਐ ਫੇਰ ਦੁਬਾਰਾ ਅਸੀਂ ਦਵਾਈ ਮਾਛੀਵਾੜਾ ਸਾਹਿਬ ਤੋਂ ਹੀ ਲੈ ਲਈ। ਦੇਖਦੇ ਹਾਂ ਹੁਣ ਕੀ ਬਣਦਾ ਅੱਗੇ, ਫੇਰ ਕੇਰਾਂ ਹੋਰ ਲੈ ਕੇ ਦੇਖ ਲੈਂਦੇ ਹਾਂ। ਮੈਂ ਤੇ ਇੱਕ ਅਮਨਦੀਪ ਭੈਣ ਨੇ ਲੁਧਿਆਣੇ ਵਾਲੀ ਨੇ ਵੀ ਦੱਸਿਆ ਸੀਗਾ ਵੀ ਸਾਡੇ ਇੱਧਰੋਂ ਦਵਾਈ ਮਿਲਦੀ ਹੈ ਉੱਥੇ ਕਿਤੇ ਡੇਹਲੋਂ ਕੋਲੋਂ ਵੀ ਡਾਕਟਰ ਹੈਗਾ, ਵੀ ਉਹ ਤੋਂ ਲੈ ਕੇ ਦੇਖ ਲਓ। ਤੇ ਇੱਕ ਕਈਆਂ ਕਈਆਂ ਭੈਣ ਭਾਈਆਂ ਨੇ ਹਨਾ ਦੱਸਿਆ ਵੀ ਤੁਸੀਂ ਦਵਾਈ, ਕਈ ਡਾਕਟਰਾਂ ਦੇ ਨਾਂ ਦੱਸੇ ਹਨਾ, ਵੀ ਇੱਥੋਂ ਲੈ ਕੇ ਦੇਖ ਲਓ, ਇੱਥੋਂ ਲੈ ਕੇ ਦੇਖ ਲਓ। ਤੇ ਪਰ ਜਾਣ ਦਾ ਔਖਾ ਜੀ ਹਨਾ, ਜਾ ਨਹੀਂ ਸਕਦੀ ਹੈਗੀ ਮੈਂ ਹੁਣ। ਬਸ ਜਿੱਥੇ ਕੁ ਨੇੜੇ ਆ ਉੱਥੇ ਕੁ ਮੈਂ ਲਿਆ ਲਿਆ ਸਕਦੀ ਹਾਂ ਇਹਨੂੰ ਦਵਾਈ ਹਨਾ, ਇੰਨੀ ਦੂਰ ਮੈਂ ਕਿੱਥੇ ਲੈ ਜੂੰ ਇਹਨੂੰ। ਤਾਂ ਕਰਕੇ ਫਿਰ ਮੈਂ ਆਖਿਆ ਵੀ ਇੱਥੋਂ ਹੀ ਲੈ ਕੇ ਦੇਖ ਲਾ। ਜੇ ਤਾਂ ਕੋਈ ਹੋਰ ਹੋਵੇ ਲਿਜਾਣ ਵਾਲਾ, ਫਿਰ ਤਾਂ ਅਗਲਾ ਜਾ ਕੇ ਦਵਾਈ ਲੈ ਲਵੇ, ਦੂਰ ਦਾ ਔਖਾ ਹੋ ਜਾਂਦਾ, ਇੱਕ ਬੱਸਾਂ 'ਚ ਜਾਣਾ ਪੈਂਦਾ ਹੈ। ਐ ਜੇ ਸਹਿਜਪ੍ਰੀਤ ਮਤਲਬ ਉਮਰ ਹੋਵੇ ਦੀ ਫਿਰ ਤਾਂ ਮੋਟਰਸਾਈਕਲ ਆਪ ਚਲਾ ਸਕਦਾ। ਅਸੀਂ ਸ਼ਹਿਰ 'ਚ ਨਹੀਂ ਲੈ ਕੇ ਜਾਂਦੇ ਹੈਗੇ, ਪਿੰਡਾਂ 'ਚ ਚਲਾ ਲੈਂਦਾ ਇਹ, ਉਮਰ ਘੱਟ ਆ ਨਾ ਹਲੇ ਇਹਦੀ। ਤਾਂ ਫਿਰ ਮੈਂ ਕਿਹਾ ਚੱਲ ਇੱਥੋਂ ਹੀ ਲੈ ਕੇ ਦੇਖ ਲੈਂਦੇ ਹਾਂ ਇੱਕ ਵਾਰ ਹੋਰ ਦਵਾਈ, ਜੇ ਕਿਰਪਾ ਕਰਤੀ ਬਾਬਾ ਜੀ ਨੇ ਵੀ ਆਰਾਮ ਆ ਗਿਆ। ਸੱਚੀ ਗੱਲ ਆ, ਬਹੁਤ ਚਿਰ ਹੋ ਗਿਆ ਸਾਨੂੰ ਅਲਜਿਆਂ ਨੂੰ ਵੀ, ਕੋਈ ਦਵਾਈ ਨਹੀਂ ਲੱਗ ਰਹੀ ਹੈਗੀ।
ਲਓ ਜੀ, ਮੈਂ ਗੱਲਾਂ ਮਾਰ ਰਹੀ ਹਾਂ ਤੇ ਸਹਿਜਪ੍ਰੀਤ ਬੈਠਾ ਹੈ, ਉਹ ਕੰਮ ਕਰ ਰਿਹਾ ਇੱਧਰ ਗੈ ਚੁੱਲ੍ਹੇ ਤੇ ਪਾਣੀ ਧਰਿਆ ਹੋਇਆ ਨੇ,
ਹਲਦੀ ਹਲਦੀ ਵਾਲ।
ਉਬਾਲ ਰਿਹਾ, ਹਲਦੀ ਉਬਾਲ ਰਿਹਾ ਹੈ। ਧਰੀ ਤਾਂ ਮੈਂ ਹੀ ਹੋਈ ਸੀ, ਉਬਲ ਤਾਂ ਗਈ, ਵੈਸੇ ਕੱਢ ਰਿਹਾ ਪਾਣੀ ਦੇ ਵਿੱਚੋਂ ਹੁਣ। ਅਸੀਂ ਨਾ ਹਲਦੀ ਉਹ ਵੱਟ ਵਿਹਲੀ ਕਰਨੀ ਸੀਗੀ, ਹਲਦੀ ਪੱਟ ਕੇ ਫਿਰ ਉਹਨੂੰ ਹੁਣ ਉਬਾਲੀ ਹੈ। ਮੌਸਮ ਤਾਂ ਹੈ ਨਹੀਂ ਤੇ ਪੱਟਣ ਦਾ, ਪਰ ਪੱਟਣੀ ਪੈਣੀ ਹੁਣ। ਇੱਕ ਮੇਰੀ ਅੱਖ ਦੁਖ ਰਹੀ ਹੈ ਇੱਧਰਲੀ ਨਾ, ਅੱਜ ਪੂਛ ਮਾਰੀ ਭੈਂਸ ਨੇ, ਪਾਣੀ ਆਈ ਜਾਂਦਾ ਅੱਖ ਦੇ ਵਿੱਚੋਂ। ਜਿੰਨਾ ਮਰਜ਼ੀ ਬਚਾਅ ਕਰ ਲੈ, ਕੁਛ ਨਾ ਕੁਛ ਵੱਜਦਾ ਹੀ ਅੱਖ ਦੇ ਵਿੱਚ ਤਾਂ। ਮੈਂ ਅਚਾਨਕ ਬਹਿ ਗਈ, ਮੈਂ ਕਿਹਾ ਚੱਲ ਬੈ ਸੁੰਬਰਦੀ ਸੁੰਬਰਦੀ ਦੀ ਮਾਰੀ। ਕਲਰ ਕਿੰਨਾ ਸੋਹਣਾ ਆ ਗਿਆ ਹੈ ਨਾ ਸਹਿਜਪ੍ਰੀਤ, ਪਾਣੀ ਵੀ ਉਹੋ ਜਿਹਾ ਹੀ ਹੋ ਗਿਆ ਸਾਰਾ। ਪਹਿਲਾਂ ਧੋ ਕੇ ਹਟੀ ਆਂ ਕੱਪੜੇ, ਹੁਣ ਦੋ ਦੋ ਦਾ ਟਾਈਮ ਹੋਇਆ ਹੋਇਆ। ਫਿਰ ਮੈਂ ਕਿਹਾ ਚੱਲ ਪਹਿਲਾਂ ਹੁਣ ਸਬਜ਼ੀ ਛਿੱਲ ਕੇ ਬਣਾ ਲਈਏ, ਫਿਰ ਆਥਣੇ ਤਾਂ ਬਿਲਕੁਲ ਨਹੀਂ ਟਾਈਮ ਲੱਗਦਾ ਹੈਗਾ। ਇੱਕ ਸਬਜ਼ੀ ਟਾਈਮ ਬਹੁਤ ਲੈ ਲੈਂਦੀ ਹੈ।
ਚੁੱਲ੍ਹਾ ਅੱਜ ਸਵੇਰ ਦਾ ਬਲੀ ਜਾਂਦਾ,
ਹੋਰ ਸਵੇਰ ਦਾ ਚੱਲਦਾ ਚੁੱਲ੍ਹਾ ਅੱਜ ਭਖਿਆ ਪਿਆ, ਤਾਂ ਹੀ ਫਿਰ ਮੈਂ ਸਬਜ਼ੀ ਲੱਗ ਗਈ।
ਕੱਲ ਰਾਤ ਦਾ।
ਕਿਉਂ ਰਾਤ ਦਾ ਕਾਤੇ ਸਵੇਰੇ ਚਲਾਇਆ ਜਾਂ ਰੋਟੀ ਲਾਈ ਹੈ, ਜਦਾਂ ਹੀ ਚੱਲਦਾ।
ਸ਼ਾਮ ਨੂੰ ਚੱਲ ਥੱਲੇ।
ਉਹ ਤਾਂ ਫਿਰ ਰਾਤ ਬੰਦ ਨਹੀਂ ਹੋਇਆ ਹੈਗਾ।
ਉਹਨਾਂ ਨਾਲ ਬਹਿ ਕੇ ਆਇਆ ਸਾਗਰ ਜੋਸ਼ ਨਾਲ ਬਹਿ ਕੇ ਆਈ।
ਕੌਣ ਤੂੰ?
ਤੇ ਸ਼ਾਮ ਦੀ ਬਹੁਤ ਲੜਾਈ ਉਹ ਤਿੰਨੇ ਲੋਕ ਜਾਣੇ ਇਕੱਠੇ ਹੁੰਦੇ ਨੇ ਗੱਡੀ।
ਕੌਣ ਗੱਡੀ 'ਚ?
ਹਾਂ, ਸਾਈ।
ਕੌਣ ਆ ਵੀ ਗਿਆ? ਕੰਮ ਨਿਬੜ ਵੀ ਗਿਆ।
ਔਰ ਰਾਤ ਨੂੰ ਬਹੁਤ ਔਖੇ ਨਿਕਲਿਆ ਜਦੋਂ ਮੈਂ ਪਾਣੀ ਡੋਲ ਗਿਆ, ਮੈਂ ਕਿਹਾ ਆਇਆ
ਉਹ ਇੰਨਾ ਕੁ ਜਿਹੜੀ ਹੁਣ ਗੋਭੀ ਆ ਰਹੀ ਹੈ, ਇਹਦੇ ਵਿੱਚੋਂ ਸੁੰਡੀਆਂ ਨਹੀਂ ਹੈਗੀਆਂ, ਸਾਫ਼ ਆ। ਆਉਂਦੀ ਤਾਂ ਮਹਿੰਗੀ ਆ ਪਰ ਸਾਫ਼ ਆ ਗੋਭੀ। ਗਾਹਾਂ ਜਾ ਕੇ ਨਾ ਸੁੰਡੀਆਂ ਬਹੁਤ ਹੁੰਦੀਆਂ ਨੇ ਇਹਦੇ ਵਿੱਚ। ਇਹ ਤਾਂ ਦੇਖ ਦੇਖ ਫੁੱਲ ਚੀਰਨਾ ਪੈਂਦਾ ਹੈ ਵੀ ਕੋਈ ਸੁੰਡੀ ਤਾਂ ਨਹੀਂ ਹੈਗੀ। ਮੈਂ ਤੈਨੂੰ ਕਹਿੰਦੀ ਮਟਰ ਲਿਆਉਂਦਾ, ਫਿਰ ਕਹਿੰਦਾ ਨਹੀਂ ਲਿਆਈ ਸਬਜ਼ੀ ਲੈ ਆਇਆ। ਚਲੋ ਜੀ, ਹੱਥ ਨੇ ਐਂ ਕਰਦੇ ਆਪਾਂ, ਹੱਥ ਨੇ ਆਪਾਂ ਤੋੜਦੇ ਹਾਂ ਸਾਗ, ਬਣਾਵਾਂਗੇ ਸਵੇਰੇ ਸਾਜਰੇ ਬਣਾਵਾਂਗੇ। ਹੁਣ ਜਾਂਦਾ ਪੱਠੇ ਵੱਢਣ ਜਾਵਾਂਗੇ, ਫੇਰ ਤੋੜਾਂਗੇ ਸਾਗ। ਮੈਂ ਤੇ ਸਾਰਾ ਕੁਝ ਲੈ ਕੇ ਗਈ, ਪੱਠੇ ਬਾਰ ਬਾਰ ਮੈਂ ਕਿੱਥੇ ਗੇੜੇ ਲਾਉਂਗੀ, ਮੈਂ ਚੱਕ ਲਈ ਸਾਰਾ ਸਮਾਨ ਬਾਹਰੋਂ। ਇੱਥੇ ਤੜਕਾ ਲਾ ਦੇਣਾ, ਅੱਗ ਬਲਦੀ ਆ ਆਪਣੇ ਚੁੱਲ੍ਹੇ 'ਚ, ਨਿਬੇੜ ਦੇਣਾ।
ਸਬਜ਼ੀ ਤਾਂ ਬਹੁਤ ਵਧੀਆ ਲੱਗਦੀ ਹੈ ਜੀ, ਕਰਾਰੀ ਜੀ ਹੋਵੇ, ਬਹੁਤ ਵਧੀਆ ਬਣ ਜਾਂਦੀ ਹੈ। ਅੱਜ ਬਲੌਗ ਤੁਹਾਨੂੰ ਲੇਟ ਮਿਲੂਗਾ, ਅੱਜ ਸ਼ਾਮ ਨੂੰ ਪਾਵਾਂਗੀ। ਅੱਜ ਸਵੇਰੇ ਟਾਈਮ ਹੀ ਨਹੀਂ ਲੱਗਿਆ ਹੈਗਾ ਪਾਉਣ ਦਾ ਬਲੌਗ। ਹੁਣ ਬਣਾ ਕੇ ਨਾ ਸ਼ਾਮ ਨੂੰ ਪਾ ਦਾਂਗੇ। ਪਤਾ ਨਹੀਂ ਪਤਾ ਹੋਣਗੇ। ਲਓ ਜੀ, ਆਪਣੀ ਸਬਜ਼ੀ ਗਈ ਬਣ। ਹੁਣ ਮੈਂ ਧਨੀਆ ਲਿਆਈ ਸੀ, ਧਨੀਆ ਚੀਰ ਲਿਆ ਤੇ ਇਹ ਪਾ ਦਾਂਗੇ ਹੁਣ। ਬਹੁਤ ਛੇਤੀ ਬਣਦੀ ਹੈ ਸਬਜ਼ੀ ਚੁੱਲ੍ਹੇ 'ਤੇ, ਅੱਗ ਬਿਲਕੁਲ ਨਹੀਂ ਗੀ ਬਸ, ਕਿਉਂਕਿ ਸਵੇਰ ਦਾ ਚੁੱਲ੍ਹਾ ਚੱਲਦਾ ਸੀਗਾ, ਸੇਕ ਸੀਗਾ, ਬਸ ਇੱਕ ਦੋ ਡੰਡਿਆਂ ਜਿਹੇ ਨਾਲੇ ਬਣਾ ਲਈ ਸਬਜ਼ੀ। ਬਾਕੀ ਹੁਣ ਸੇਕ 'ਤੇ ਪਈ ਰਹੂਗੀ, ਰਿੱਝੀ ਜਾਊਗੀ ਅਤੇ ਮੈਂ ਆਪਣੀਆਂ ਧਾਰਾਂ ਚੋ ਆਊਂਗੀ, ਧਾਰਾਂ ਦਾ ਕੰਮ ਨਿਬੇੜ ਦੂੰਗੀ। ਚਲ ਬਸ ਫਿਰ ਆ ਕੇ ਰੋਟੀ ਤਾਂ ਰਹਿ ਜੂਗਾ, ਰੋਟੀ ਬਣਾ ਲਾਂਗੇ। ਆਹ ਦੇਖੋ ਕਿੰਨਾ ਸੋਹਣਾ ਧਨੀਆ ਹੋਇਆ, ਲਾਲ ਹੋ ਗਈ, ਐਨ ਬਣ ਗਈ ਸੇਕ ਜੀ ਤੇ ਭਾਫ ਨਾਲੇ ਬਣਾਈ ਆ। ਬਸ ਹੁਣ ਢੱਕ ਦਿੰਦੇ ਹਾਂ, ਰਿੱਝੀ ਜਾਊਗੀ। ਅਤੇ ਅੱਜ ਆਪਾਂ ਨੇ ਨਾ ਹਲਦੀ ਪੱਟੀ ਸੀਗੀ, ਵੈਸੇ ਟਾਈਮ ਤਾਂ ਹੈ ਨਹੀਂ ਸੀਗਾ ਉਹਦਾ ਪੱਟਣ ਦਾ, ਫਿਰ ਵੀ ਅਸੀਂ ਪੱਟਤੀ ਕਿਉਂਕਿ ਜਿੱਥੇ ਵੱਟ ਵਿਹਲੀ ਕਰਨੀ ਸੀ। ਆਹ ਦੇਖੋ ਹਲਦੀ ਉਬਾਲੀ ਅੱਜ ਆਪਾਂ ਨੇ, ਦੇਖੋ ਗੱਠੀ ਖਾ ਲਾ, ਰੋਟੀ ਚੱਕ ਲਿਓ ਤੇ ਸਬਜ਼ੀ ਖਾ ਲਾ। ਅਤੇ ਗੱਠੀ ਤਾਂ ਵਧੀਆ ਬਣ ਗਈ ਸੀਗੀ, ਬਹੁਤ ਵਧੀਆ ਬਣੀ ਹੋਈ ਹੈ, ਮੋਟੀ ਐਨ। ਅਤੇ ਆਪਾਂ ਨੇ ਬਾਲਤੀ ਇਹ, ਬਾਕੀ ਜਿਹੜੀ ਜੜ੍ਹਾਂ ਨਿਕਲੀਆਂ ਉਹ ਰੱਖਤੀਆਂ, ਫਿਰ ਹੋਰ ਪਾਸੇ ਲਾਤੀਆਂ ਜੀ। ਉਹ ਆਪਾਂ ਨੇ ਦੁਬਾਰਾ ਫੇਰ ਲਾਤੀਆਂ ਜੜ੍ਹਾਂ ਜੀਆਂ ਅਤੇ ਆਪਣੇ ਪੱਟ ਲਈ, ਉਬਾਲ ਲਈ, ਪਤੀਲੇ ਨੂੰ ਵੀ ਕਲਰ ਚੜ੍ਹ ਗਿਆ। ਕਹਿੰਦੇ ਤਾਂ ਕਹਿੰਦੇ ਤਾਂ ਸੀਗੇ ਵੀ ਗਾਹਾਂ ਪੱਟ ਹੁੰਦੀ ਹੈ ਇਹ, ਪਤਾ ਨਹੀਂ ਗਰਮੀਆਂ ਗੁਰਮੀਆਂ 'ਚ, ਪਰ ਫਿਰ ਆਪਾਂ ਨੇ ਹੁਣੇ ਪੱਟਤੀ ਇਹ। ਬਾਕੀ ਜੀ ਹੁਣ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।